ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਬਲਬੀਰ ਸਿੰਘ, ਆਲ ਇੰਡੀਆ ਪਿੰਗਲਾ ਆਸ਼ਰਮ, ਸਨੌਰ ਰੋਡ, patiala ਤੋਂ। ਸਮੂਹ ਸੰਗਤਾਂ ਨੂੰ ਭਾਈ ਸ਼ਹੀਦੀ ਦਿਹਾੜੇ ਦੀਆਂ ਜੋ ਚੱਲ ਰਹੇ ਹਨ, ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਵੱਡੇ ਸਾਹਿਬਜ਼ਾਦੇ ਵੀ, ਛੋਟੇ ਸਾਹਿਬਜ਼ਾਦੇ ਵੀ, ਤੇ ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਸ਼ਹੀਦੀ ਦਿਹਾੜਿਆਂ ਦੇ ਦੇਖੋ, ਸ਼ਹੀਦਾਂ ਨੂੰ ਉਹਨਾਂ ਪ੍ਰਣਾਮ। ਤੇ ਆਪਾਂ ਜੋ ਵੀ ਇਹ ਸ਼ਹੀਦੀ ਦਿਹਾੜੇ ਚੱਲ ਰਹੇ, ਇਹਨਾਂ ਦਿਨਾਂ 'ਚ ਆਪਾਂ ਹੁੱਲੜਬਾਜ਼ੀ ਨਾ ਕਰੀਏ, ਸਗੋਂ ਕਿ ਸ਼ਹੀਦੀ ਦਿਹਾੜੇ ਦੇ ਸਮਰਪਿਤ ਹੋ ਕੇ ਆਪਾਂ ਸੇਵਾ ਕਰੀਏ ਤੇ ਸਿਮਰਨ ਕਰੀਏ, ਤਾਂ ਜੋ ਆਪਣਾ ਸੰਦੇਸ਼ ਜਿਹੜਾ ਉਹਨਾਂ ਕੋਲ ਜਾ ਸਕੇ। ਜੇ ਆਪਾਂ ਹੁੱਲੜਬਾਜ਼ੀ ਕਰਦੇ ਹਾਂ ਤੇ ਉਹਦੇ ਨਾਲ ਆਪਣਾ ਸੰਦੇਸ਼ ਗਲਤ ਜਾਂਦਾ ਹੈ। ਤੇ ਇਸ ਲਈ ਤੁਸੀਂ ਸਮੂਹ ਸੰਗਤਾਂ ਨੂੰ ਭਾਈ ਬੇਨਤੀ ਹੈ, ਭਾਈ ਸ਼ਹੀਦੀ ਦਿਹਾੜੇ ਨੂੰ ਸ਼ਹੀਦੀ ਦਿਹਾੜੇ ਦੇ ਮੁਤਾਬਕ ਹੀ ਆਪਾਂ ਸਮਰਪਿਤ ਕਰੀਏ। ਜੋ ਕੋਈ ਲੰਗਰ ਲਾਉਣੇ ਹਨ, ਉਹ ਵੀ ਜਿਹੜੇ ਲੰਗਰ ਸਾਦੇ ਲੰਗਰ ਲਾਉਣ, ਤਾਂ ਜੋ ਉਹਨਾਂ ਨੂੰ ਸ਼ਹੀਦਾਂ ਨੂੰ ਮਤਲਬ ਕਿ ਆਪਣਾ ਇਹ ਪ੍ਰਣਾਮ ਜਿਹੜਾ ਉਹਨਾਂ ਸ਼ਰਧਾਂਜਲੀ ਸੱਚੀ ਦਿੱਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।